ਇਸ ਵਕਤ ਤੱਕ ਦੀਆਂ 6 ਵੱਡੀਆਂ ਖਬਰਾਂ ਨੇ ਤੇ ਹਰ ਇੱਕ ਖਬਰ ਦੀ ਦਿੰਨੇ ਆ ਪੂਰੀ ਜਾਣਕਾਰੀ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਹਰ ਇੱਕ ਖਬਰ ਬਾਰੇ ਜ਼ਰੂਰ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਐਮਪੀ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਹਾਈ ਕੋਰਟ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ। ਹਾਈ ਕੋਰਟ ਨੇ ਅਜਨਾਲਾ ਕਾਂਡ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਝਟਕਾ ਦਿੰਦਿਆਂ ਉਹਨਾਂ ਦੀ ਜ਼ਮਾਨਤ ਖਾਰਜ ਕਰ ਦਿੱਤੀ ਹੈ। ਤੁਹਾਨੂੰ ਯਾਦ ਹੋਣਾ ਜਦੋਂ ਖਡੂਰ ਸਾਹਿਬ ਤੋਂ ਐਮਪੀ ਬਣ ਚੁੱਕੇ ਅੰਮ੍ਰਿਤਪਾਲ ਸਿੰਘ, ਜਿਹੜੇ ਅੱਜਕੱਲ੍ਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹ ਜੇਲ੍ਹ ਤੋਂ ਬਾਹਰ ਸੀਗੇ ਤਾਂ ਉਹਨਾਂ ਦੇ ਇੱਕ ਸਾਥੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਸਾਥੀ ਨੂੰ ਛੁਡਾਉਣ ਦੇ ਲਈ ਅੰਮ੍ਰਿਤਪਾਲ ਸਿੰਘ ਆਪਣੇ ਸੈਂਕੜੇ ਸਮਰਥਕਾਂ ਦੇ ਸਮੇਤ ਅਜਨਾਲਾ ਥਾਣੇ ਪਹੁੰਚੇ ਸੀ ਔਰ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਲਕੀ ਸਾਹਿਬ ਸੀ ਉਹਨੂੰ ਵੀ ਅੱਗੇ ਲਾ ਕੇ ਲੈ ਕੇ ਗਏ ਸੀਗੇ। ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦਾ ਵਿਵਾਦ ਹੋਇਆ ਸੀ, ਕੁਝ ਲੋਕਾਂ ਨੇ ਗਲਤ ਕਿਹਾ ਸੀ, ਕੁਝ ਨੇ ਠੀਕ ਕਿਹਾ ਸੀ ਤੇ ਫਿਰ ਪੁਲਿਸ ਨੇ ਉਸ ਤੋਂ ਬਾਅਦ ਵੱਡੀ ਕਾਰਵਾਈ ਕਰਕੇ ਕੇਸ ਦਰਜ ਕਰ ਲਏ ਸੀ ਤੇ ਜਿਨ੍ਹਾਂ ਲੋਕਾਂ ਦੇ ਉੱਪਰ ਉਹ ਕੇਸ ਦਰਜ ਕੀਤੇ ਗਏ ਸੀ ਉਹ ਹਾਈ ਕੋਰਟ ਦੇ ਵਿੱਚ ਜ਼ਮਾਨਤ ਲੈਣ ਲਈ ਪਹੁੰਚੇ ਸੀ ਤੇ ਹਾਈ ਕੋਰਟ ਨੇ ਉਸ ਮਾਮਲੇ ਦੇ ਵਿੱਚ ਜ਼ਮਾਨਤ ਨਹੀਂ ਦਿੱਤੀ। ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜ਼ਮਾਨਤ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਹੈ ਔਰ ਹਾਈ ਕੋਰਟ ਨੇ ਟਿੱਪਣੀਆਂ ਵੀ ਕੀਤੀਆਂ ਨੇ ਕਿ ਇਹ ਕੋਈ ਆਮ ਮਾਮਲਾ ਨਹੀਂ, ਇਸ ਤਰ੍ਹਾਂ ਪੁਲਿਸ ਥਾਣੇ ਦੇ ਉੱਪਰ ਜਾਣਾ, ਕਾਨੂੰਨ ਨੂੰ ਹੱਥ 'ਚ ਲੈਣਾ ਔਰ ਗੁਰੂ ਸਾਹਿਬ ਨੂੰ ਇਸ ਤਰ੍ਹਾਂ ਅੱਗੇ ਲਾ ਕੇ ਲੈ ਕੇ ਜਾਣਾ ਇਹ ਠੀਕ ਨਹੀਂ ਹੈ। ਇਹ ਹਾਈ ਕੋਰਟ ਦੀਆਂ ਟਿੱਪਣੀਆਂ ਅੱਜ ਜਿਹੜੀਆਂ ਮੀਡੀਆ ਦੇ ਵਿੱਚ ਆ ਰਹੀਆਂ ਨੇ ਔਰ ਇਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਨੂੰ ਅੱਜ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਜਦੋਂ ਅੰਮ੍ਰਿਤਪਾਲ ਸਿੰਘ ਇਸ ਤਰ੍ਹਾਂ ਪਾਲਕੀ ਸਾਹਿਬ ਨੂੰ ਅੱਗੇ ਲੈ ਕੇ ਗਏ ਸੀ ਤਾਂ ਉਦੋਂ ਕੁਝ ਲੋਕਾਂ ਨੇ ਇਹ ਸਵਾਲ ਉਠਾਏ ਸੀ, ਪੁਲਿਸ ਨੇ ਵੀ ਉਠਾਏ ਸੀ ਕਿ ਧਰਨਿਆਂ, ਮੁਜ਼ਾਹਰਿਆਂ, ਸੜਕ ਜਾਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਣਾ ਠੀਕ ਨਹੀਂ, ਕਿਉਂਕਿ ਉੱਥੇ ਕੁਝ ਵੀ ਹੋ ਸਕਦਾ ਹੈ, ਲੜਾਈ ਝਗੜੇ ਰੌਲਾ ਪੈ ਸਕਦਾ ਹੈ। ਤਾਂ ਗੁਰੂ ਗ੍ਰੰਥ ਸਾਹਿਬ ਦੀ ਇੱਕ ਮਰਿਆਦਾ ਹੈ, ਤਾਂ ਉਹ ਮਰਿਆਦਾ ਨੂੰ ਠੇਸ ਪਹੁੰਚ ਸਕਦੀ ਹੈ, ਉਹ ਸਤਿਕਾਰ ਨੂੰ ਠੇਸ ਪਹੁੰਚ ਸਕਦੀ ਹੈ। ਇਸ ਲਈ ਕੁਝ ਲੋਕ ਇਹਦਾ ਵਿਰੋਧ ਕਰਦੇ ਸੀ, ਪਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਇਹ ਕਹਿੰਦੇ ਸੀ ਕਿ ਅਸੀਂ ਬਿਲਕੁਲ ਠੀਕ ਕੀਤਾ, ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਅਸੀਂ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਹਾਂ ਤਾਂ ਅਸੀਂ ਗਲਤ ਕੀ ਕੀਤਾ। ਹੁਣ ਇਹਦੇ ਉੱਪਰ ਅੱਜ ਵੀ ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜਿਹੜੀ ਜ਼ਮਾਨਤ ਰੱਦ ਕੀਤੀ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹਦੇ ਬਾਰੇ ਵੀ ਆਪਣਾ ਵਿਚਾਰ ਲਿਖਿਓ। ਅਗਲੀ ਵੱਡੀ ਖਬਰ ਹੈ, ਇੱਕ ਵੱਡੇ ਫਿਲਮੀ ਐਕਟਰ ਸੋਨੂ ਸੂਦ, ਵੱਡੇ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਤੇ ਉਰਵਸ਼ੀ ਰੁਟੇਲੀ, ਇਹਨਾਂ ਸਾਰਿਆਂ ਤੇ ਈਡੀ ਨੇ ਵੱਡਾ ਐਕਸ਼ਨ ਕੀਤਾ, ਵੱਡੀ ਕਾਰਵਾਈ ਕੀਤੀ ਆ ਔਰ ਈਡੀ ਨੇ ਐਕਸ਼ਨ ਕਰਦਿਆਂ ਹੋਇਆਂ ਇਹਨਾਂ ਦੀ ਕਰੀਬ 8 ਕਰੋੜ ਦੀ ਜਾਇਦਾਦ ਜ਼ਬਤ ਕਰ ਲਈ ਹੈ, ਫਰੀਜ਼ ਕਰ ਦਿੱਤੀ ਹੈ।
ਜਿਹਦੇ ਵਿੱਚ ਜਿਹੜੇ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਆ, ਯੋਗਰਾਜ ਦੇ ਪੁੱਤਰ, ਉਹਨਾਂ ਦੀ 2.5 ਕਰੋੜ ਦੀ ਜਾਇਦਾਦ ਈਡੀ ਨੇ ਜ਼ਬਤ ਕੀਤੀ ਹੈ ਔਰ ਜਿਹੜੇ ਸੋਨੂ ਸੂਦ ਹੈ ਐਕਟਰ, ਉਹਨਾਂ ਦੀ ਕਰੀਬ 1 ਕਰੋੜ ਦੀ ਤੇ ਜਿਹੜੀ ਉਰਵਸ਼ੀ ਰੋਟੇਲਾ ਹੈ, ਉਹਦੀ ਜਾਇਦਾਦ 2 ਕਰੋੜ ਦੀ ਤੇ ਇੱਕ ਹੋਰ ਵੀ ਇਹਨਾਂ ਦੇ ਸਾਥੀ ਆ ਜਿਨ੍ਹਾਂ ਦੀ ਜਾਇਦਾਦ ਈਡੀ ਨੇ ਜ਼ਬਤ ਕੀਤੀ ਹੈ। ਇਸ ਤਰ੍ਹਾਂ ਈਡੀ ਨੇ ਤਕਰੀਬਨ 8 ਕਰੋੜ ਦੀ ਜਾਇਦਾਦ ਜ਼ਬਤ ਕੀਤੀ ਹੈ। ਮਾਮਲਾ ਕੀ ਹੈ, ਗੱਲ ਕੀ ਹੈ, ਮੁੱਦਾ ਕੀ ਹੈ? ਮਾਮਲਾ ਇਹ ਹੈ ਕਿ ਆਨਲਾਈਨ ਸੱਟੇਬਾਜ਼ੀ ਦਾ ਇੱਕ ਮਾਮਲਾ, ਜਿਹਦੇ ਵਿੱਚ ਇਹਨਾਂ ਦੇ ਉੱਪਰ ਈਡੀ ਨੇ ਕਾਰਵਾਈ ਕੀਤੀ ਸੀ। ਈਡੀ ਨੇ ਆਪਣੀ ਪੜਤਾਲ ਕੀਤੀ ਹੈ। ਪੜਤਾਲ ਦੇ ਵਿੱਚ ਜੋ ਕੁਝ ਈਡੀ ਨੂੰ ਲੱਗਾ, ਉਹਦੇ ਹਿਸਾਬ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਕਾਰਵਾਈ ਕੀਤੀ ਹੈ ਤੇ ਬਹੁਤ ਵੱਡੀ ਕਾਰਵਾਈ ਹੈ। ਇਸ ਤਰ੍ਹਾਂ ਜਾਇਦਾਦ ਜ਼ਬਤ ਕਰਨਾ ਇੱਕ ਬਹੁਤ ਵੱਡੀ ਕਾਰਵਾਈ ਮੰਨੀ ਜਾਂਦੀ ਹੈ। ਹੁਣ ਤੁਸੀਂ ਦੱਸਿਓ ਕਿ ਇਹ ਈਡੀ ਦੀ ਕਾਰਵਾਈ ਠੀਕ ਹੈ ਕਿ ਜਾਂ ਫਿਰ ਜਿਵੇਂ ਕੁਝ ਲੋਕ ਕਹਿ ਰਹੇ ਨੇ ਕਿ ਇਹਦੇ ਪਿੱਛੇ ਕੋਈ ਸਿਆਸਤ ਹੈ? ਕੀ ਇਹਦੇ ਪਿੱਛੇ ਕੋਈ ਸਿਆਸਤ ਹੋ ਸਕਦੀ ਹੈ? ਕੀ ਈਡੀ ਦੁਆਰਾ ਸੋਨੂ ਸੂਦ ਦੀ ਉੱਪਰ ਇਹ ਦੋਸ਼ ਲਾ ਕੇ ਜਾਇਦਾਦ ਜ਼ਬਤ ਕਰਨਾ ਠੀਕ ਹੈ? ਕ੍ਰਿਕਟਰ ਯੁਵਰਾਜ ਦੀ ਗੱਲ ਕਰ ਲਓ, ਤੁਸੀਂ ਕਿਵੇਂ ਦੇਖਦੇ ਹੋ? ਤੁਹਾਡਾ ਕਮੈਂਟ ਵਿਚਾਰ ਇਹਦੇ ਉੱਪਰ ਵੀ ਆਵੇ ਤਾਂ ਬਹੁਤ ਵਧੀਆ ਹੋਵੇਗਾ। ਅਗਲੀ ਖਬਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨਾਲ ਜੁੜੀ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਤੇ ਅੱਜ ਬਹੁਤ ਵੱਡੇ ਬਿਆਨ ਦਿੱਤੇ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ ਕਿ ਜਿਹੜੀ ਨਰੇਗਾ ਦਾ ਨਾਂ ਕੇਂਦਰ ਸਰਕਾਰ ਨੇ ਬਦਲਿਆ ਮਜ਼ਦੂਰਾਂ ਦੀ ਮਨਰੇਗਾ ਸਕੀਮ ਦਾ, ਉਹ ਬਿਲਕੁਲ ਗਲਤ ਹੈ। ਮੁੱਖ ਮੰਤਰੀ ਨੇ ਕਿਹਾ ਕਿ ਲੋਕਾਂ ਨੂੰ ਰੁਜ਼ਗਾਰ ਚਾਹੀਦਾ, ਇਹ ਨਾਂ ਬਦਲੀ ਜਾਂਦੇ ਨੇ। ਮੁੱਖ ਮੰਤਰੀ Bhangwant Mann ਨੇ ਕਿਹਾ ਕਿ ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਇਸ ਮੁੱਦੇ ਤੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦ ਕੇ ਤੇ ਕਾਰਵਾਈ ਕਰਾਂਗੇ। ਮੁੱਖ ਮੰਤਰੀ Bhangwant Mann ਨੇ ਇਹ ਵੀ ਕਿਹਾ ਕਿ ਮਜ਼ਦੂਰਾਂ ਦੇ ਕੰਮ ਦੇ ਘੰਟੇ ਵਧਾਉਣ ਦਾ ਡਰਾਮੇ ਦਾ ਫਾਇਦਾ ਕੀ, ਜੇਕਰ ਇੰਨੀਆਂ ਪਾਬੰਦੀਆਂ ਲਾਤੀਆਂ ਕਿ ਉਹਨਾਂ ਨੂੰ ਕੰਮ ਮਿਲਣਾ ਹੀ ਨਹੀਂ। ਦੂਜੇ ਪਾਸੇ ਮਨਰੇਗਾ ਸਕੀਮ ਦੇ ਵਿੱਚ ਸਰਕਾਰ ਕੇਂਦਰ ਨੇ ਇਹ ਕੀਤਾ ਹੈ ਕਿ ਜਿਹੜਾ ਪਹਿਲਾਂ ਪੈਸਾ 90% ਪੈਸਾ ਮਜ਼ਦੂਰਾਂ ਦਾ ਕੇਂਦਰ ਸਰਕਾਰ ਦਿੰਦੀ ਸੀ, ਉਹ ਬੱਝਵਾਂ ਆਉਂਦਾ ਸੀ। ਹੁਣ 40% ਪੰਜਾਬ ਸਰਕਾਰ ਦੇਗੀ ਤੇ 60% ਕੇਂਦਰ ਸਰਕਾਰ ਦੇਗੀ। ਮਤਲਬ 40% ਹਿੱਸਾ ਸੂਬਿਆਂ ਨੂੰ ਲਾਤਾ। ਸੂਬੇ ਸਾਰੇ ਇਸ ਗੱਲ ਤੇ ਔਖੇ ਹੋਏ ਪਏ ਨੇ। ਉਹ ਕਹਿ ਰਹੇ ਨੇ ਕਿ ਇਦੂੰ ਤਾਂ ਸਕੀਮ ਬੰਦ ਹੀ ਕਰ ਦਿਓ। ਤੁਹਾਨੂੰ ਪਤਾ ਹੈ ਜਿਹੜੇ ਸਟੇਟ ਨੇ, ਜਿਹੜੇ ਸੂਬਾ ਸਰਕਾਰਾਂ, ਉਹਨਾਂ ਕੋਲ ਫੰਡ ਘੱਟ ਨੇ, ਪੈਸੇ ਘੱਟ ਨੇ, ਉਹਨਾਂ ਨੇ ਦੇ ਨਹੀਂ ਪਾਉਣੇ। ਤੁਸੀਂ ਜਾਣਬੁੱਝ ਕੇ ਇਸ ਤਰ੍ਹਾਂ ਕੀਤਾ ਤਾਂ ਕਿ ਇਹ ਸਕੀਮ ਬੰਦ ਹੋ ਜਾਏ। ਵੱਡੀ ਗਿਣਤੀ ਜਿਹੜੇ ਮਜ਼ਦੂਰ ਲੋਕ ਨੇ ਜਾਂ ਜਿਹੜੇ ਚੇਤਨ ਜਾਗਰੂਕ ਜਥੇਬੰਦੀਆਂ ਦੇ ਲੋਕ ਨੇ, ਉਹ ਵੀ ਆਹੀ ਗੱਲ ਕਹਿ ਰਹੇ ਨੇ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਠੀਕ ਹੈ ਕਿ ਗਲਤ ਹੈ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਗੱਲ, ਪ੍ਰਧਾਨ ਮੰਤਰੀ ਨੂੰ 17 ਸਾਲ ਦੀ ਕੈਦ ਬੋਲੀ ਹੈ, ਕੈਦ ਜੇਲ੍ਹ ਕੀਤੀ ਗਈ ਹੈ ਔਰ ਨਾਲ ਹੀ ਉਹਦੀ ਪਤਨੀ ਨੂੰ ਵੀ। ਇਹ ਮਾਮਲਾ ਪਾਕਿਸਤਾਨ ਦਾ ਹੈ। ਪਾਕਿਸਤਾਨ ਦੇ ਬਹੁਤ ਮਸ਼ਹੂਰ ਪ੍ਰਧਾਨ ਮੰਤਰੀ ਇਮਰਾਨ ਖਾਨ, ਜਿਹੜੇ ਮਸ਼ਹੂਰ ਕ੍ਰਿਕਟ ਖਿਡਾਰੀ ਵੀ ਰਹੇ, ਬਹੁਤ ਕ੍ਰਿਕਟ ਦੇ ਵਿੱਚ ਉਹਨਾਂ ਦਾ ਨਾਮ ਰਿਹਾ, ਬਾਅਦ ਚ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਰਹੇ। ਪਿਛਲੇ ਟਾਈਮ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਉਹ ਜੇਲ੍ਹ 'ਚ ਹੈ ਤੇ ਹੁਣ ਉੱਥੋਂ ਦੀ ਇੱਕ ਅਦਾਲਤ ਨੇ ਇੱਕ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਨੂੰ 17 ਸਾਲ ਦੀ ਜੇਲ੍ਹ ਕਰ ਦਿੱਤੀ ਹੈ ਤੇ ਨਾਲ ਹੀ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ ਵੀ 17 ਸਾਲ ਕੈਦ ਉਸ ਮਾਮਲੇ ਦੇ ਵਿੱਚ ਸੁਣਾਈ ਗਈ ਹੈ। ਹੁਣ ਵੈਸੇ ਤਾਂ ਪਾਕਿਸਤਾਨ ਦਾ ਇਹ ਅੰਦਰੂਨੀ ਮਾਮਲਾ ਹੈ, ਪਰ ਤੁਹਾਨੂੰ ਕੀ ਲੱਗਦਾ ਹੈ? ਮੈਨੂੰ ਤਾਂ ਇਹ ਲੱਗਦਾ ਪਾਕਿਸਤਾਨ ਦੇ ਵਿੱਚ ਬੜੀ ਅਫਰਾ ਤਫਰੀ ਦਾ ਮਾਹੌਲ ਹੈ, ਜਿਹਨੂੰ ਅਰਾਜਕਤਾ ਕਹਿੰਦੇ ਨੇ, ਅਨਾਰਕੀ ਕਹਿੰਦੇ ਨੇ, ਉਦਾਂ ਦਾ ਮਾਹੌਲ ਹੈ। ਉੱਥੇ ਜਿਸਕੀ ਲਾਠੀ ਉਸਕੀ ਭੈਂਸ ਚੱਲਦੀ ਹੈ। ਜਿਹੜਾ ਵੀ ਬੰਦਾ ਉੱਥੇ ਰਾਜਗੱਦੀ ਤੋਂ ਉੱਤਰ ਜਾਂਦਾ ਰਾਜ ਕਰਕੇ, ਉਹਨੂੰ ਹੀ ਉੱਥੇ ਐਵੇਂ ਕੀਤਾ ਜਾਂਦਾ। ਪਰਵੇਜ਼ ਮੁਸ਼ਰਫ, ਪਹਿਲਾਂ ਤਾਂ ਉੱਥੇ ਜਿਹੜੀ ਫੌਜ ਹੈ ਉਹਦੀ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਮੋਨੋਪੋਲੀ ਹੈ, ਫੌਜ ਮੁਖੀ ਜਦੋਂ ਮਰਜ਼ੀ ਦੇਸ਼ ਨੂੰ ਆਪਣੇ ਹੱਥਾਂ 'ਚ ਲੈ ਲੈਂਦੇ ਰਹੇ ਆ, ਜਿਵੇਂ ਪਰਵੇਜ਼ ਮੁਸ਼ਰਫ ਨੇ ਲਿਆ, ਫੌਜ ਮੁਖੀ ਸੀ ਤੇ ਉੱਥੋਂ ਰਾਜ ਪਲਟਾ ਕਰਕੇ ਰਾਸ਼ਟਰਪਤੀ ਬਣ ਗਿਆ ਸੀ। ਫਿਰ ਉੱਥੇ ਅਦਾਲਤਾਂ ਨੇ ਉਹਨੂੰ ਵੱਡੀ ਸਜ਼ਾ ਸੁਣਾਈ ਸੀ ਤੇ ਉਹ ਬਾਹਰ ਭੱਜ ਗਿਆ ਸੀ ਵਿਦੇਸ਼ ਤੇ ਫਿਰ ਉਹਦੀ ਮੌਤ ਹੋ ਗਈ। ਹੁਣ ਇਮਰਾਨ ਖਾਨ ਦਾ ਮਾਮਲਾ ਵੇਖ ਲਓ, ਜਾਂ ਤਾਂ ਉੱਥੇ ਜਿਹੜੇ ਪ੍ਰਧਾਨ ਮੰਤਰੀ ਤੇ ਇਸ ਪੱਧਰ ਦੇ ਅਹੁਦਿਆਂ ਤੇ ਰਹਿੰਦੇ ਨੇ, ਜਾਂ ਤਾਂ ਜ਼ਿਆਦਾਤਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਜਾਂ ਉਹਨਾਂ ਤੇ ਹਮਲਾ ਹੁੰਦਾ ਤੇ ਜਾਂ ਜੇਲ੍ਹ ਜਾਂਦੇ ਨੇ, ਕੋਈ ਵਿਰਲਾ ਜਿਹੜਾ ਬਚਿਆ ਹੋਊਗਾ। ਪਾਕਿਸਤਾਨ ਦੀ ਇਹ ਜਿਹੜੀ ਉਲਝਵੀਂ ਸਥਿਤੀ ਹੈ, ਇਹ ਵੱਡੇ ਕਾਰਨਾਂ ਕਰਕੇ ਹੈ। ਉਹ ਕਾਰਨ ਕੀ ਨੇ, ਇਹਦੇ ਤੇ ਲੰਬੇ ਟਾਈਮ ਦੇ ਹਿਸਾਬ ਨਾਲ ਗੱਲ ਕਰਾਂਗੇ, ਅੱਜ ਇੰਨਾ ਹੀ ਕਾਫੀ ਹੈ। ਅਗਲੀ ਵੱਡੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ, ਜਿਹੜਾ ਪਿਛਲੇ ਦਿਨੀ ਰਾਣਾ ਬਲਾਚੌਰੀਆ ਦਾ ਕਤਲ, ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਸੀ। ਗਰਾਊਂਡ ਦੇ ਵਿੱਚ ਚੱਲਦੇ ਟੂਰਨਾਮੈਂਟ ਦੇ ਵਿੱਚ ਉਹਨੂੰ ਗੋਲੀਆਂ ਮਾਰੀਆਂ ਗਈਆਂ ਸੀ। ਉਸ ਮਾਮਲੇ ਦੇ ਉੱਪਰ ਹਾਈ ਕੋਰਟ ਨੇ, ਉੱਚ ਅਦਾਲਤ ਨੇ ਅੱਜ ਪੰਜਾਬ ਪੁਲਿਸ ਨੂੰ ਖਿੱਚ ਲਿਆ ਤੇ ਪੰਜਾਬ ਪੁਲਿਸ ਤੋਂ ਜਵਾਬ ਤਲਬ ਕੀਤਾ, ਕਿਉਂਕਿ ਜਦੋਂ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦਾ ਕਤਲ ਉੱਥੇ ਕੀਤਾ ਗਿਆ ਤਾਂ ਉਸ ਵਕਤ ਦੱਸਿਆ ਜਾ ਰਿਹਾ ਕਿ ਉੱਥੇ ਪੰਜਾਬ ਪੁਲਿਸ ਦੇ ਬਹੁਤ ਵੱਡੇ ਸੀਨੀਅਰ ਅਫਸਰ ਮੌਜੂਦ ਸੀਗੇ, ਜਿਨ੍ਹਾਂ 'ਚ DIG ਵੀ ਦੱਸਿਆ ਜਾਂਦਾ ਉੱਥੇ ਮੌਜੂਦ ਸੀਗੇ, ਥਾਣਾ ਵੀ ਕੁਝ ਦੂਰੀ ਤੇ ਸੀ। ਇਹਦੇ ਬਾਵਜੂਦ ਵੀ ਹਮਲਾਵਰ ਬੜੇ ਆਰਾਮ ਨਾਲ ਆਏ ਤੇ ਆਰਾਮ ਨਾਲ ਮਾਰ ਕੇ ਤੇ ਆਰਾਮ ਨਾਲ ਉੱਥੋਂ ਨਿਕਲ ਗਏ। ਤਾਂ ਜਦੋਂ ਇੱਕ ਸੁਣਵਾਈ ਹਾਈ ਕੋਰਟ 'ਚ ਚੱਲ ਰਹੀ ਸੀ ਤਾਂ ਉੱਥੇ ਹਾਈ ਕੋਰਟ ਦੇ ਵਿੱਚ ਇਹ ਸਵਾਲ ਉੱਠਿਆ ਵੀ ਇਹ ਕਿਵੇਂ ਵਾਪਰਿਆ। ਤਾਂ ਹੁਣ ਹਾਈ ਕੋਰਟ ਨੇ, ਉੱਚ ਅਦਾਲਤ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਇਹ ਰਿਪੋਰਟ ਤਲਬ ਕੀਤੀ ਹੈ, ਜਵਾਬ ਮੰਗਿਆ ਕਿ ਸਾਨੂੰ ਦੱਸੋ ਵੀ ਉੱਥੇ ਸੁਰੱਖਿਆ ਦੇ ਪ੍ਰਬੰਧ ਕਿੱਦਾਂ ਦੇ ਸੀ ਔਰ ਕਿਵੇਂ ਇੰਨੀ ਆਸਾਨੀ ਨਾਲ ਇਹ ਸਾਰਾ ਕੁਝ ਵਾਪਰ ਗਿਆ। ਹੁਣ ਇਹ ਸਵਾਲ ਵਾਕਿਆ ਹੀ ਜਾਇਜ਼ ਹੈ, ਵਾਜਬ ਹੈ। ਜਦੋਂ ਪੰਜਾਬ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਬਹੁਤ ਸਮਰੱਥ ਹਾਂ, ਤਾਂ ਆਮ ਲੋਕ ਕਹਿੰਦੇ ਨੇ ਕਿ ਪੰਜਾਬ ਪੁਲਿਸ ਦੀ ਸਖਤੀ ਤੇ ਸਮਰੱਥਾ ਇਹ ਆਮ ਛੋਟੇ ਲੋਕਾਂ ਦੇ ਉੱਪਰ ਵੱਧ ਨਿਕਲਦੀ ਹੈ, ਪਰ ਜਿੱਥੇ ਚਾਹੀਦੀ ਹੁੰਦੀ ਹੈ ਉੱਥੇ ਘੱਟ ਨਿਕਲਦੀ ਹੈ। ਤਾਂ ਉਦੋਂ ਇਹ ਕੁਝ ਲੋਕਾਂ ਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ। ਪਰ ਹੁਣ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤਾਂ ਹੁਣ ਇਹਦੇ ਉੱਪਰ ਤਾਂ ਜਵਾਬ ਪੰਜਾਬ ਪੁਲਿਸ ਨੂੰ ਦੇਣਾ ਪਏਗਾ। ਪੰਜਾਬ ਪੁਲਿਸ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਸਵਾਲ ਪਿਛਲੇ ਟਾਈਮ ਤੋਂ ਉੱਠੇ ਨੇ। ਪੰਜਾਬ ਪੁਲਿਸ ਜਿੰਨਾ ਉੱਚਾ ਅਕਸ ਪੁਲਿਸ ਦਾ ਹੋਣਾ ਚਾਹੀਦਾ, ਉਹਦੇ ਤੋਂ ਕਾਫੀ ਥੱਲੇ ਹੈ, ਕਿਉਂਕਿ ਪੁਲਿਸ ਕਾਨੂੰਨ ਦਾ, ਨਿਆਂ ਦਾ, ਇਨਸਾਫ ਦਾ ਮੁੱਢਲਾ ਪਾਇਦਾਨ ਹੈ। ਪੁਲਿਸ ਨੇ ਕੇਸ ਦਰਜ ਕਰਨੇ ਨੇ, ਮਾਮਲੇ ਦਰਜ ਕਰਨੇ ਨੇ, ਮੁੱਢਲਾ ਨਿਆਂ ਪੁਲਿਸ ਤੋਂ ਸ਼ੁਰੂ ਹੁੰਦਾ ਤੇ ਜੇ ਪੁਲਿਸ ਹੀ ਗਲਤ ਤਰੀਕੇ ਨਾਲ ਕੰਮ ਕਰੇਗੀ ਤਾਂ ਫਿਰ ਲੋਕਾਂ ਨੂੰ ਨਿਆਂ ਕਦੋਂ ਮਿਲੇਗਾ, ਨਿਆਂ ਕਿੱਥੇ ਮਿਲੇਗਾ? ਇਹਦੇ ਨਾਲ ਹੀ ਦੋ ਖਬਰਾਂ ਨੇ। ਪੰਜਾਬ ਪੁਲਿਸ ਨੇ ਹੁਣ ਫਿਰ ਅੱਜ ਦੋ ਇਨਕਾਊਂਟਰਾਂ ਦੀਆਂ ਖਬਰਾਂ ਆ ਰਹੀਆਂ ਨੇ। ਇੱਕ ਪੁਲਿਸ ਐਨਕਾਊਂਟਰ ਹੁਸ਼ਿਆਰਪੁਰ ਦੇ ਵਿੱਚ ਕੀਤਾ ਗਿਆ ਔਰ ਇੱਕ ਪੁਲਿਸ ਐਨਕਾਊਂਟਰ ਜਿਹੜਾ ਉਹ Jalndhar ਦੇ ਵਿੱਚ ਹੋਇਆ। ਜਿਹੜਾ ਹੁਸ਼ਿਆਰਪੁਰ 'ਚ ਪੁਲਿਸ ਐਨਕਾਊਂਟਰ ਕਰਨ ਦੀ ਖਬਰ ਆ ਰਹੀ ਹੈ, ਉਹਦੇ ਵਿੱਚ ਜਾਣਕਾਰੀ ਮੁਤਾਬਕ ਪੁਲਿਸ ਦਾਅਵਾ ਕਰ ਰਹੀ ਹੈ ਕਿ ਪਿਛਲੇ ਦਿਨੀ ਇੱਕ ਮੋਟਰਸਾਈਕਲ ਮਕੈਨਿਕ ਬਲਜੀਤ ਸਿੰਘ ਦਾ ਕਤਲ ਕੀਤਾ ਗਿਆ ਸੀ ਤੇ ਉਹਦੇ ਕਾਤਲਾਂ ਨੂੰ ਪੁਲਿਸ ਫੜਨ ਦੇ ਲਈ ਪਿੱਛਾ ਕਰ ਰਹੀ ਸੀ। ਜਦੋਂ ਪੁਲਿਸ ਨੇ ਰੋਕਣਾ ਚਾਹਿਆ ਤਾਂ ਮੋਟਰਸਾਈਕਲ ਤੇ ਆਉਂਦਾ ਇੱਕ ਵਿਅਕਤੀ, ਉਹਨੇ ਪੁਲਿਸ ਦੇ ਉੱਪਰ ਫਾਇਰਿੰਗ ਕਰਤੀ ਤੇ ਫਿਰ ਪੁਲਿਸ ਦਾ ਦਾਅਵਾ ਹੈ ਕਿ ਜਦੋਂ ਅਸੀਂ ਜਵਾਬੀ ਫਾਇਰਿੰਗ ਕੀਤੀ ਹੈ ਤਾਂ ਫਿਰ ਉਹਦੇ ਗੋਲੀ ਵੱਜੀ ਹੈ, ਅਸੀਂ ਗ੍ਰਿਫਤਾਰ ਕਰ ਲਿਆ, ਉਹਨੂੰ ਦਾਖਲ ਕਰਾਤਾ ਹੈ। ਇਹ ਤੋਂ ਬਾਅਦ Jalndhar ਪੁਲਿਸ ਨੇ ਵੀ ਇੱਕ ਦਾਅਵਾ ਕੀਤਾ ਕਿ ਬੀਤੀ ਰਾਤ Jalndhar ਦੇ ਵਿੱਚ ਵੀ ਇੱਕ ਪੁਲਿਸ ਐਨਕਾਊਂਟਰ ਕਰਨਾ ਪਿਆ। ਪੁਲਿਸ ਦਾ ਦਾਅਵਾ ਹੈ ਕਿ ਕਾਲਜ ਦੀ ਪ੍ਰਧਾਨਗੀ ਦੇ ਮੁੱਦੇ ਨੂੰ ਲੈ ਕੇ ਲੜਾਈ ਹੋਈ ਸੀ, ਜਿਹਦੇ ਵਿੱਚ ਕੁਝ ਲੋਕਾਂ ਨੇ ਗੋਲੀਆਂ ਚਲਾਈਆਂ ਸੀ, ਪੈਟਰੋਲ ਪੰਪ ਦੇ ਉੱਪਰ ਵੀ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਪੁਲਿਸ ਦਾ ਦਾਅਵਾ ਹੈ ਕਿ ਜਦੋਂ ਪੁਲਿਸ ਨੇ ਉਹਨਾਂ ਵਿਅਕਤੀਆਂ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਗ੍ਰਿਫਤਾਰ ਕਰਨਾ ਚਾਹਿਆ, ਤਾਂ ਉਹਨਾਂ ਵਿਅਕਤੀਆਂ ਨੇ ਅੱਗੋਂ ਪੁਲਿਸ ਤੇ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਤਾਂ ਫਿਰ ਪੁਲਿਸ ਕਹਿੰਦੀ ਹੈ ਜਦੋਂ ਅਸੀਂ ਜਵਾਬੀ ਕਾਰਵਾਈ ਕੀਤੀ ਹੈ ਤਾਂ ਫਿਰ ਉਹਨਾਂ ਦੇ ਗੋਲੀ ਲੱਗੀ ਹੈ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਕੀ ਕਹੋਗੇ? ਐਨਕਾਊਂਟਰਾਂ ਬਾਰੇ ਬਹੁਤ ਸਵਾਲ ਨੇ। ਕਿਉਂ ਸਵਾਲ ਨੇ? ਕਿਉਂਕਿ ਪਹਿਲਾਂ ਕਈ ਸਾਰੇ ਝੂਠੇ ਫੇਕ ਪੁਲਿਸ ਐਨਕਾਊਂਟਰਾਂ ਤੇ ਮੁਕਾਬਲਿਆਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਤੇ ਅਦਾਲਤਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਕਈ ਅਫਸਰਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ। ਇਸ ਕਰਕੇ ਲੋਕ ਇਹਨਾਂ ਐਨਕਾਊਂਟਰਾਂ ਦੇ ਉੱਪਰ ਸਵਾਲ ਵੀ ਖੜੇ ਕਰਦੇ ਨੇ। ਤੁਸੀਂ ਕੀ ਸਮਝਦੇ ਹੋ? ਤੁਸੀਂ ਵੀ ਆਪਣਾ ਵਿਚਾਰ ਲਿਖ ਸਕਦੇ ਹੋ। ਅਗਲੀ ਖਬਰ ਕਿਸਾਨ ਜਥੇਬੰਦੀਆਂ ਬਾਰੇ ਹੈ। ਬੀਤੇ ਕੱਲ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਪੰਜਾਬ ਸਰਕਾਰ ਨਾਲ ਹੋਈ ਸੀ ਔਰ ਉਹਦੇ ਵਿੱਚ ਫਿਰ ਕੱਲ ਮੀਟਿੰਗ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਜਿਹੜਾ ਰੇਲ ਰੋਕਣੀਆਂ ਸੀਗੀਆਂ, ਉਹ ਇੱਕ ਵਾਰੀ ਮੁਲਤਵੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਅੱਜ ਫਿਰ ਕਿਸਾਨ ਜਥੇਬੰਦੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤੇ ਮੁੱਦਾ ਕੀ ਹੈ? ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਜਿਹੜਾ ਬਿਜਲੀ ਸੋਧ ਬਿੱਲ ਲਿਆ ਕੇ ਪ੍ਰੀਪੇਡ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਨੇ, ਉਹ ਬਹੁਤ ਖਤਰਨਾਕ ਹੈ, ਅਸੀਂ ਇਹ ਨਹੀਂ ਲੱਗਣ ਦੇਣੇ। ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਉਹ ਮੀਟਰ ਲਾਹ ਕੇ ਪਿੰਡਾਂ ਚੋਂ, ਘਰਾਂ ਚੋਂ ਤੇ ਬਿਜਲੀ ਦਫ਼ਤਰਾਂ 'ਚ ਜਮ੍ਹਾਂ ਵੀ ਕਰਾਏ। ਜਿਹੜੇ ਪ੍ਰੀਪੇਡ ਚਿੱਪ ਵਾਲੇ ਮੀਟਰ ਸੀ, ਹਜ਼ਾਰਾਂ ਦੀ ਗਿਣਤੀ 'ਚ ਮੀਟਰ ਲਾਹ ਕੇ, ਢੇਰ ਲਾ ਕੇ ਬਿਜਲੀ ਬੋਰਡ ਨੂੰ ਮੋੜੇ ਗਏ। ਹੁਣ ਪੰਜਾਬ ਸਰਕਾਰ ਦੇ ਨਾਲ ਕੱਲ ਮੀਟਿੰਗ ਹੋਈ ਹੈ, ਪਰ ਉਹ ਮੀਟਿੰਗ ਬੇਸਿੱਟਾ ਵਾਂਗ ਰਹੀ ਹੈ। ਪਰ ਕੁਝ ਭਰੋਸੇ ਪੰਜਾਬ ਸਰਕਾਰ ਨੇ ਦਿੱਤੇ ਸੀ, ਜਿਨ੍ਹਾਂ ਕਰਕੇ ਕਿਸਾਨ ਆਗੂ ਕਹਿੰਦੇ ਨੇ ਅਸੀਂ ਕੁਝ ਡਿਲੇ ਕੀਤਾ ਐਕਸ਼ਨ, ਪਰ ਕਿਸਾਨ ਆਗੂਆਂ ਨੇ ਅੱਜ ਇਹ ਪੁਸ਼ਟੀ ਕੀਤੀ ਹੈ ਕਿ ਸਾਨੂੰ ਸਰਕਾਰਾਂ ਦੀ ਨੀਅਤ ਇਸ ਮੁੱਦੇ ਤੇ ਠੀਕ ਨਹੀਂ ਲੱਗਦੀ ਤੇ ਅਸੀਂ ਇਸ ਮੁੱਦੇ ਦੇ ਉੱਪਰ ਅੱਗੇ ਫਿਰ ਸੰਘਰਸ਼ ਕਰਨ ਦੇ ਰਾਹ ਪਵਾਂਗੇ। ਤੁਸੀਂ ਸਾਰੇ ਮਾਮਲੇ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਵੀ ਆਪਣਾ ਕਮੈਂਟ ਲਿਖ ਸਕਦੇ ਹੋ। ਬਹੁਤ ਮਿਹਰਬਾਨੀ।